ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਮੌਜੂਦ ਆ ਅਸੀਂ ਪਟਿਆਲਾ ਦੇ ਭੀਮਨਾਓ ਨਗਰ ਦੇ ਵਿੱਚ, ਜਿੱਥੇ ਪਟਿਆਲਾ ਪੁਲਿਸ ਦਾ ਬੇਹੱਦ ਹੀ ਅਹਿਮ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਪਿਛਲੇ ਦਿਨੀ ਰਿੰਕੀ ਦੇ ਘਰੇ, ਨਸ਼ਾ ਤਸਕਰ ਰਿੰਕੀ ਦੇ ਘਰੇ ਵੱਡੀ ਕਾਰਵਾਈ ਪਾ ਕੇ ਦਿੱਤੀ ਗਈ ਸੀ, ਉਸ ਦਾ ਘਰ ਤੋੜ ਦਿੱਤਾ ਗਿਆ ਸੀ। ਉੱਥੇ ਹੀ ਅੱਜ ਪਟਿਆਲਾ ਪੁਲਿਸ ਵੱਲੋਂ ਤੜਕਸਾਰ ਭੀਮ ਨਗਰ ਦੇ ਵਿੱਚ ਵੱਡਾ ਐਕਸ਼ਨ ਕਰ ਦਿੱਤਾ ਗਿਆ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਇਹ ਮੁਹਿੰਮ ਚਲਾਈ ਗਈ ਹੈ ਪਟਿਆਲਾ ਪੁਲਿਸ ਵੱਲੋਂ, ਉੱਥੇ ਬੇਹੱਦ ਹੀ ਅਹਿਮ ਐਕਸ਼ਨ ਕਰਿਆ ਗਿਆ। ਇਸ ਮੌਕੇ ਦੇ ਉੱਤੇ ਐਸਐਸਪੀ ਨਾਨਕ ਸਿੰਘ ਜੀ ਤੇ ਪਟਿਆਲਾ ਦੇ DIG ਵੀ ਮੌਜੂਦ ਨੇ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਕਿ ਵੱਡੀ ਗਿਣਤੀ ਦੇ ਵਿੱਚ ਸਰ ਪਹੁੰਚੇ ਪਏ ਨੇ। ਉੱਥੇ ਹੀ DIG ਸਾਹਿਬ ਨਾਲ ਗੱਲਬਾਤ ਕਰਾਂਗੇ।
ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ।
ਸਰ, ਆਪਣਾ ਅੱਜ ਤੁਸੀਂ ਨਸ਼ਾ ਤਸਕਰੀ ਦੇ ਖਿਲਾਫ ਮੁਹਿੰਮ ਚਲਾਈ ਪਈ ਹੈ, ਕਿੰਨੇ ਮਤਲਬ ਨਸ਼ਾ ਦਾ ਸਮਾਨ ਲੱਭਿਆ ਤੇ ਕਿੰਨੀ ਬਰਾਮਦ ਹੋਈ ਹੈ ਨਸ਼ਾ ਤਸਕਰੀ ਦੇ ਮਤਲਬ ਕੈਸ਼?
ਅੱਜ ਜਿਹੜੀ ਉਹਦੇ ਵਿੱਚ ਉਹਨੂੰ ਇੱਕ ਇਨੋਵਾ ਵਾਹੀਕਲ, 10 ਦੇ ਕਰੀਬ ਆ ਟੂ ਵੀਲਰਸ ਹੈ, 3 ਲੱਖ ਅਨਅਕਾਊਂਟਡ ਕੈਸ਼ ਹੈ। ਉਹਦੇ ਨਾਲ ਨਾਲ ਫਿਰ ਇੱਕ ਘਰ ਦੇ ਵਿੱਚੋਂ ਇਲੈਕਟ੍ਰੋਨਿਕ ਕੰਡਾ, ਡਰੱਗ ਦੀਆਂ ਪੁੜੀਆਂ ਤੇ ਕਾਫੀ ਕੈਸ਼ ਹੈ ਜਿਹੜਾ ਉਸ ਢੰਗ ਦਾ ਰਿਕਵਰ ਹੋਇਆ। ਤੇ ਉਹਦੇ ਨਾਲ ਨਾਲ ਬੇਸਿਕ ਇਹ ਆ ਵੀ ਪਰਪਸ ਇਹ ਆ ਵੀ ਜਿਹੜੇ ਇੱਕ ਘਰ ਦੇ ਵਿੱਚੋਂ ਜਿਹੜੇ ਦੇ ਪਬਲਿਕ ਵੱਲੋਂ ਇਤਲਾਹ ਦਿੱਤੀ ਗਈ, ਪਰ ਉਹ ਜਦੋਂ ਹੀ ਪੁਲਿਸ ਆਉਂਦੀ ਦਿਖੀ ਤਾਂ ਉਹ ਸ਼ਾਇਦ ਛੱਤਾਂ ਦੇ ਉੱਤੋਂ ਦੀ ਚਲੇ ਗਏ, ਪਰ ਉਹਨਾਂ ਦੇ ਖਿਲਾਫ ਵੀ ਪਰਚਾ ਦਾ ਦਰਜ ਵੀ ਕਰਾਂਗੇ। ਪਰ ਅੱਜ ਦੇ ਆਪਰੇਸ਼ਨ ਦੀ ਸਭ ਤੋਂ ਵੱਡੀ ਕਾਮਯਾਬੀ ਇਹ ਆ, ਅੱਜ ਪਬਲਿਕ ਵੱਲੋਂ, ਪਬਲਿਕ ਦੇ ਵਿੱਚ ਇੱਕ ਦੁਬਾਰਾ ਵਿਸ਼ਵਾਸ ਜਿਹੜਾ ਬਹਾਲ ਹੋਇਆ। ਪਬਲਿਕ ਵੱਲੋਂ ਆਪ ਦੱਸ ਕੇ ਵੀ ਆ ਡਰੱਗ ਵੇਚਦੇ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਤੇ ਉਹਨਾਂ ਤੋਂ ਮਿਲੀ ਵੀ ਹੈ। ਜੇ ਐਵੇਂ ਹੀ ਸਪੋਰਟ ਰਹੀ ਤਾਂ ਮੈਨੂੰ ਲੱਗਦਾ ਬਹੁਤ ਜਲਦੀ ਹੈ ਜਿਹੜਾ ਨਸ਼ਾ ਜਿਹੜਾ ਉਹ ਖਤਮ ਹੋ ਜਾਊਗਾ।
Thank you sir. ਜੀ ਬਿਲਕੁਲ, ਤੁਸੀਂ ਜਿਵੇਂ ਸੁਣਿਆ ਕਿ DIG Sandeep Singh Sidhu ji ਨੇ ਜਿਵੇਂ ਦੱਸਿਆ ਕਿ ਸਾਨੂੰ ਕਿ ਉਹਨਾਂ ਵੱਲੋਂ ਨਸ਼ਾ ਤਸਕਰੀ ਦੇ ਖਿਲਾਫ ਬੇਹੱਦ ਹੀ ਐਕਸ਼ਨ ਕਰਿਆ ਜਾ ਰਿਹਾ, ਉੱਥੇ ਹੀ ਡਾਕਟਰ ਸਾਹਿਬ ਨਾਨਕ ਤਸਕਰੀ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਮਤਲਬ ਐਕਸ਼ਨ ਕਰਿਆ ਗਿਆ। ਪਿਛਲੇ ਦਿਨ ਜਿੱਥੇ ਰਿੰਕੀ ਦਾ ਘਰ ਤੋੜਿਆ ਗਿਆ ਸੀ, ਅੱਜ ਪਟਿਆਲਾ ਪੁਲਿਸ ਵੱਲੋਂ ਐਕਸ਼ਨ ਕਰਿਆ ਗਿਆ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਮੁਹਿੰਮ ਲਾਂਚ ਕੀਤੀ ਗਈ ਹੈ ਮਾਨਯੋਗ ਸੀਐਮ ਪੰਜਾਬ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ, ਇਹਦੇ ਵਿੱਚ ਬੜਾ ਕਲੀਅਰ ਹੈ, ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਲਾਂਚ ਕੀਤਾ ਗਿਆ, ਉਹਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਕੀਤਾ ਗਿਆ। ਸੋ ਇਹਦੇ ਵਿੱਚ ਸਾਨੂੰ ਰਿਕਵਰੀਜ਼ ਵੀ ਚੰਗੀਆਂ ਹੋਈਆਂ, ਹੈਰੋਇਨ ਦੀ ਰਿਕਵਰੀ ਵੀ ਹੋਈ ਹੈ, ਇਲੈਕਟ੍ਰੋਨਿਕ ਕੰਡਾ ਵੀ ਮਿਲਿਆ, ਕੁਝ ਵਹੀਕਲ ਵੀ ਸ਼ੱਕੀ ਮਿਲੇ, ਅਨਅਕਾਊਂਟਡ ਕੈਸ਼ ਵੀ ਮਿਲਿਆ। ਸੋ ਇਹਦੇ ਤੇ ਐਕਟੀਵਿਟੀ ਜਾਰੀ ਰਹੂਗੀ, ਅੱਗੇ ਸਰਚ ਵੀ ਜਾਰੀ ਰਹੂਗੀ। ਇਹਨਾਂ ਤੇ ਜਿਹੜਾ ਸਾਨੂੰ ਇਲੀਗਲ ਸਮਾਨ ਮਿਲਿਆ, ਉਹਦੇ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸੋ ਇਹ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨ ਹੈ, ਅੱਗੇ ਵੀ ਜਾਰੀ ਰਹੂਗਾ। ਹੋਰ ਵੀ ਆਪਰੇਸ਼ਨ ਸਾਡੇ ਲਾਈਨਡ ਅਪ ਨੇ, ਜਿਨ੍ਹਾਂ ਨੂੰ ਅਸੀਂ ਕਰਦੇ ਰਵਾਂਗੇ ਜਦੋਂ ਤੱਕ ਕਿ ਨਸ਼ੇ ਦੀ ਵਿਕਰੀ ਜ਼ੀਰੋ ਨਹੀਂ ਹੋ ਜਾਂਦੀ।
ਸਰ, ਕੋਈ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ?
ਹਾਂਜੀ, ਬਿਲਕੁਲ ਜੀ। ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਦੋਂ ਅਸੀਂ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਸ਼ੁਰੂ ਕੀਤਾ ਤੇ ਇਹ ਸਾਨੂੰ ਇਸ ਵਾਰੀ ਜਿਹੜਾ ਫਰਕ ਦੱਸਿਆ ਕਿ ਪਬਲਿਕ ਨੇ ਰੋਕ ਰੋਕ ਕੇ ਸਾਨੂੰ ਦੱਸਿਆ ਕਿ ਤੁਹਾਨੂੰ ਇੱਥੇ ਇਸ ਘਰ 'ਚ ਸਮਾਨ ਮਿਲੂਗਾ ਜੀ, ਦੂਜੇ ਘਰ 'ਚ ਸਮਾਨ ਮਿਲੂਗਾ। ਸੋ ਬੜੀ ਪੁਆਇੰਟਡ ਸਰਚ ਹੋਈ on the basis of information ਜਿਹੜੀ ਲੋਕਾਂ ਨੇ ਦਿੱਤੀ। ਸੋ ਇਹ ਫਰਕ ਜਿਹੜਾ ਹੈ ਕਿ ਲੋਕ ਹੁਣ ਇਸ ਮੁਹਿੰਮ 'ਚ ਨਾਲ ਜੁੜੇ ਨੇ, ਉਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਇਹ ਲੋਕਾਂ ਦੀ ਸਪੋਰਟ ਦੇ ਨਾਲ ਅਸੀਂ ਨਸ਼ਾ ਖਤਮ ਕਰ ਪਾਵਾਂਗੇ।
Thank you sir. ਜਿਵੇਂ ਤੁਸੀਂ ਬਿਲਕੁਲ ਸੁਣਿਆ ਕਿ ਪਟਿਆਲਾ ਪੁਲਿਸ ਵੱਲੋਂ ਅਹਿਮ ਮੁਹਿੰਮ ਚਲਾਈ ਗਈ ਹੈ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਗਈ ਹੈ ਅਤੇ ਨਸ਼ਾ ਤਸਕਰਾਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਜੇ ਉਹਨਾਂ ਵੱਲੋਂ ਨਸ਼ਾ ਤਸਕਰੀ ਦਾ ਕੰਮ ਨਾ ਰੋਕਿਆ ਗਿਆ ਤੇ ਇਹੋ ਜਿਹੇ ਕੰਮ ਜਾਰੀ ਰਹੇ ਤਾਂ ਪਟਿਆਲਾ ਪੁਲਿਸ ਉਹਨਾਂ ਉੱਤੇ ਪੀਲਾ ਪੰਜਾ, ਯਾਨੀ ਕਿ ਜੇ ਕ੍ਰੇਨ ਚਲਾਏਗੀ ਅਤੇ ਉਹਨਾਂ ਦਾ ਸਾਰਾ ਘਰ-ਬਾਰ ਤੋੜ ਦੇਗੀ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।